ਬੀਤੇ ਦਿਨੀ ਸਰਦਾਰ ਬੂਟਾ ਸਿੰਘ ਦੀ ਇੱਕ ਹੱਡਬੀਤੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਦੇ ਉੱਤੇ ਲੋਕਾਂ ਨੇ ਸਕਾਰਾਤਮਕ ਤੇ ਨਕਾਰਾਤਮਕ ਪ੍ਰਤੀਕਿਰਿਆਵਾਂ ਦਿੱਤੀਆਂ। ਕਈ ਲੋਕਾਂ ਨੇ ਕਿਹਾ ਕਿ ਇਹ ਕਹਾਣੀ ਸੱਚੀ ਹੋ ਸਕਦੀ ਹੈ, ਕਈਆਂ ਨੇ ਕਿਹਾ ਕਿ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ, ਦਿੱਲੀ ਦਾ ਹਾਈਵੇ ਬਹੁਤ ਵਿਅਸਤ ਰਹਿੰਦਾ, ਅਜਿਹਾ ਉੱਥੇ ਸੰਭਵ ਨਹੀਂ। ਪਰ punjabi lok channel ਵੱਲੋਂ ਇਹ ਹੱਡਬੀਤੀ ਦੇ ਬਾਰੇ ਵਿੱਚ ਬੂਟਾ ਸਿੰਘ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਬੂਟਾ ਸਿੰਘ ਹੋਰੀ ਦੱਸਦੇ ਆ ਕਿ ਉਹਨਾਂ ਦੀ ਪਤਨੀ ਵਿਦੇਸ਼ ਤੋਂ ਆ ਰਹੀ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਕੀ ਕੁਝ ਵਾਪਰਦਾ। ਉਹ ਸਾਰੀ ਕਹਾਣੀ ਨੂੰ ਜਦੋਂ ਸੋਸ਼ਲ ਮੀਡੀਆ ਦੇ ਉੱਤੇ punjabi lok channel ਵੱਲੋਂ ਇੰਟਰਵਿਊ ਦੇ ਰੂਪ ਦੇ ਵਿੱਚ ਪੋਸਟ ਕੀਤਾ ਜਾਂਦਾ, ਤਾਂ ਉਸਦੇ ਥੱਲੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਵੱਲੋਂ ਆਪਣਾ ਕਮੈਂਟ ਕੀਤਾ ਜਾਂਦਾ, ਟਿੱਪਣੀ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਮੈਨੂੰ ਇਸ ਬਜ਼ੁਰਗ ਜੋੜੇ ਦਾ ਸੰਪਰਕ ਨੰਬਰ ਦਿੱਤਾ ਜਾਵੇ, ਮੈਂ ਇਹਨਾਂ ਦੀ ਬਾਂਹ ਫੜਾਂਗਾ, ਇਹਨਾਂ ਦੀ ਮਦਦ ਕਰਾਂਗਾ। ਸੋ punjabi lok channel ਦੀ ਖਬਰ ਦਾ ਅਸਰ ਹੁੰਦਾ ਹੈ, ਜਿਸ ਤੋਂ ਬਾਅਦ ਕੈਬਨਿਟ ਮਿਨਿਸਟਰ ਉਹ ਬਜ਼ੁਰਗ ਜੋੜੇ ਦਾ ਨੰਬਰ ਜਿੱਥੇ ਮੰਗਦੇ ਆ ਤਾਂ ਇਹ ਵੀ ਭਰੋਸਾ ਦਿੰਦੇ ਆ ਕਿ ਇਹਨਾਂ ਦੀ ਬਾਂਹ ਹੁਣ ਪੰਜਾਬ ਸਰਕਾਰ ਫੜੇਗੀ, ਅਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਨਾਲ ਨਹੀਂ ਹੋਵੇਗਾ। ਸੋ ਅਸੀਂ ਜਿੱਥੇ ਉਮੀਦ ਕਰਦੇ ਹਾਂ ਕਿ ਅਜਿਹਾ ਨਾ ਹੋਵੇ, ਇਸ ਦੇ ਲਈ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਹੁਣ ਯਤਨ ਕਰਨਗੇ। ਉਸ ਦੇ ਨਾਲ ਹੀ ਬਾਕੀ ਸਾਰੇ ਵਿਦੇਸ਼ਾਂ ਤੋਂ ਆਉਣ ਵਾਲੇ ਜੋ ਸਾਡੇ ਭਰਾ ਨੇ, ਬਜ਼ੁਰਗ ਨੇ, ਭੈਣਾਂ ਨੇ, ਸਭ ਨੂੰ ਇਹ ਬੇਨਤੀ ਵੀ ਕਰਦੇ ਹਾਂ ਕਿ ਜ਼ਰੂਰ ਅਜਿਹੇ ਮਸਲਿਆਂ ਦੇ ਵਿੱਚ ਸਤਰਕ ਰਿਹਾ ਜਾਵੇ। ਆਖਰ ਬੂਟਾ ਸਿੰਘ ਜੀ ਦੇ ਨਾਲ ਹੋਇਆ ਕੀ ਸੀ ਜਦੋਂ ਆਪਣੀ ਪਤਨੀ ਨੂੰ ਲੈਣ ਦੇ ਲਈ ਏਅਰਪੋਰਟ ਤੇ ਜਾਂਦੇ ਆ ਤੇ ਵਾਪਸ ਘਰ ਆ ਰਹੇ ਹੁੰਦੇ ਆ, ਤੇ ਕੀ ਕੁਝ ਉਹਨਾਂ ਦੇ ਨਾਲ ਵਾਪਰਿਆ, ਉਹ ਤੁਹਾਨੂੰ ਇੱਕ ਵਾਰੀ ਫੇਰ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਬਾਈ ਜੀ।
ਹਾਂਜੀ ਬਾਪੂ ਜੀ, ਮੈਂ punjabi lok channel ਤੋਂ ਹਰਪਾਲ ਸਿੰਘ ਸੁਨਾਮ ਅਮਰੀਕਾ ਤੋਂ ਬੋਲ ਰਿਹਾ। ਅੱਜ ਤੁਹਾਡੇ ਨਾਂ ਦੇ ਹੇਠ ਇੱਕ ਬਹੁਤ ਖਬਰ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਅਸਲ ਸੱਚਾਈ ਕੀ ਹੈ, ਹੋਇਆ ਕੀ ਸੀ?
ਅਸਲ ਵਿੱਚ ਬਿਲਕੁਲ ਪੁੱਤ ਮੈਂ ਝੂਠ ਮਾਰ ਕੇ ਕੀ ਲੈਣਾ ਹੈ। ਕੱਲ ਸਵਾ ਇੱਕ ਵਜੇ ਮੇਰੀ ਮਿਸਿਸ ਬ੍ਰਿਸਬੇਨ ਤੋਂ ਆਈ ਹੈ, ਸਵਾ ਇੱਕ ਵਜੇ ਅਸੀਂ ਦਿੱਲੀ ਏਅਰਪੋਰਟ ਤੋਂ ਬਾਹਰ ਆਏ ਹਾਂ।
ਜੀ ਜੀ
ਅਸੀਂ ਉੱਥੋਂ ਮੇਰੇ ਨਾਲ ਇੱਕ ਡਰਾਈਵਰ ਮੁੰਡਾ ਚਿਮਨਲ ਦਾ ਲਖਵਿੰਦਰ ਸਿੰਘ, ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਬੁਰਜਾਂ ਦਾ ਮਲੋਟ ਕੋਲੇ, ਅਸੀਂ ਚਾਰੇ ਜਾਣੇ ਸਵਾ ਦੋ ਵਜੇ ਹਵੇਲੀ ਢਾਬਾ ਹੋਟਲ ਰੋਹਤਕ ਰੋਡ ਤੇ ਨੈਸ਼ਨਲ ਹਾਈਵੇ ਨੌਂ ਦੇ ਉੱਪਰ ਅਸੀਂ ਉੱਥੇ ਚਾਹ ਪਾਣੀ ਪੀਣ ਵਾਸਤੇ ਵੜ ਗਏ ਹਾਂ ਸਵਾ ਦੋ ਵਜੇ।
ਜੀ।
ਤਕਰੀਬਨ ਤਿੰਨ ਵਜੇ ਅਸੀਂ ਉੱਥੋਂ ਚੱਲੇ ਹਾਂ। ਸਾਡੇ ਨਾਲ ਦੋ ਮੁੰਡੇ ਆ ਕੇ ਬਹਿ ਗਏ ਆ, ਜਿਨ੍ਹਾਂ ਦੇ ਟੀ-ਸ਼ਰਟਾਂ ਪਾਈਆਂ ਤੇ ਲੋਅਰਾਂ ਪਾਈਆਂ।
ਜੀ।
ਉਹਨਾਂ ਨੇ ਦੋ ਮੁੰਡੇ ਹੋਰ ਬੁਲਾ ਲਏ, ਪਰ ਸਾਨੂੰ ਨਹੀਂ ਪਤਾ, ਉੱਥੇ ਹਜ਼ਾਰਾਂ ਆਉਂਦੇ, ਸਾਡੇ ਕੋਲ ਧਿਆਨ ਨਹੀਂ ਇਸ ਗੱਲ ਤੇ ਵੀ ਇਹ ਬੰਦੇ ਕਿਵੇਂ ਆ ਕਿਵੇਂ ਨਹੀਂ। ਮੈਂ ਤੁਹਾਨੂੰ ਦੱਸੂੰਗਾ ਵੀ ਸਾਨੂੰ ਹਕੀਕਤ ਕਿਵੇਂ ਪਤਾ ਲੱਗਿਆ। ਇਹ ਤੋਂ ਅਸੀਂ ਤਕਰੀਬਨ ਤਿੰਨ ਵਜੇ ਚੱਲ ਪਏ ਹਾਂ, ਪੰਦਰਾਂ ਵੀਹ ਮਿੰਟ ਅਸੀਂ ਬਿਲਕੁਲ ਸੇਫ ਚੱਲੇ ਹਾਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕੁਛ ਨਹੀਂ।
ਜੀ
ਜਦੋਂ ਸਵਾ ਪੰਦਰਾਂ ਵੀਹ ਮਿੰਟਾਂ ਬਾਅਦ ਇੱਕ ਗੱਡੀ ਸੇਰਾ, ਜਿਹੜੀ ਸੇਰਾ ਹੀ ਸਾਡੇ ਕੋਲੇ ਸੀ ਹੰਡਿਆਇਲ ਦੀ, ਉਹਨਾਂ ਕੋਲ ਵੀ ਉਹ ਸੀ, ਜਿਹਦੀਆਂ ਲਾਈਟਾਂ ਬੜੀਆਂ ਤੇਜ਼ ਸੀ, ਸਾਨੂੰ ਕ੍ਰੋਸ ਕਰਕੇ ਸਾਡੇ ਅੱਗੇ ਉਹਨੇ ਬ੍ਰੇਕ ਮਾਰੇ ਇੱਕਦਮ।
ਜੀ
ਜਦੋਂ ਬ੍ਰੇਕ ਮਾਰੇ ਤੇ ਮੈਂ ਆਖਿਆ ਉਹ ਪੁੱਤਰਾ ਮਰਵਾਤਾ ਸੀਗਾ, ਵੇਖੀ ਕਿਤੇ ਧਿਆਨ ਨਾਲ ਚਲਾ। ਕਹਿੰਦਾ ਤਾਇਆ ਜੀ ਆਪਾਂ ਇਹ ਹੁਣ ਲੁਟੇਰਿਆਂ ਦੇ ਹੱਥਾਂ 'ਚ ਆ ਗਏ, ਤੁਸੀਂ ਚੁੱਪ ਕਰਕੇ ਬੈਠੋ, ਤੁਸੀਂ ਸੌ ਨੰਬਰ ਤੇ ਡਾਇਲ ਕਰੋ ਤੇ ਇਹ ਆਪਾਂ ਆਪਣੇ ਕੋਲੇ ਹੁਣ ਖਤਰਨਾਕ ਸੀਨ ਆ ਗਿਆ।
ਜੀ।
ਅਸੀਂ ਸੌ ਨੰਬਰ ਤੇ ਰਿੰਗ ਕਰਨ ਲੱਗ ਪਏ ਹਾਂ। ਅਸੀਂ ਉਹਨਾਂ ਨੇ ਜਦੋਂ ਸਾਨੂੰ ਇਸ਼ਾਰਾ ਕੀਤਾ ਰੁਕਣ ਦਾ ਰੁਕਣ ਦਾ, ਇਹਨੇ ਸਾਈਡ ਮਾਰ ਕੇ ਤੇ ਪਾਸੇ ਟੱਪ ਗਿਆ। ਉਹਨਾਂ ਨੇ ਫੇਰ ਪਿੱਛੋਂ ਆ ਕੇ ਕਦੇ ਅੱਗੇ ਹੋ, ਸੱਜੇ ਹੋ, ਰਾਈਟ ਤੋਂ ਮਾਰ, ਇੱਧਰੋਂ ਮਾਰ।
ਜੀ
ਡੇਢ ਘੰਟੇ ਸਾਨੂੰ ਹਰਿਆਣਾ ਦੇ ਵਿੱਚ ਕੋਈ ਸੁਰੱਖਿਆ ਫੋਰਸ ਨਹੀਂ ਮਿਲੀ ਜਿੱਥੇ ਅਸੀਂ ਸ਼ਰਨ ਲੈ ਚੱਲੀਏ, ਨਾ ਸਾਨੂੰ ਕੋਈ ਇਹੋ ਜਿਹੀ ਜਗ੍ਹਾ ਮਿਲੀ ਜਿੱਥੇ ਅਸੀਂ ਖੜੋ ਸਕੀਏ। ਹਾਂਸੀ ਬਾਈਪਾਸ ਤੇ ਜਿੱਥੇ ਫਲਾਈਓਵਰ ਹੈ, ਤੁਸੀਂ ਲਾ ਲਓ ਉੱਥੋਂ ਲੈ ਕੇ ਹਾਂਸੀ ਦੇ ਫਲਾਈਓਵਰ ਤੀਕਰ ਅਸੀਂ ਮੌਤ ਨਾਲ ਖਿਲਵਾੜ ਕਰਦੇ ਹਾਂ।
ਜੀ ਜੀ
ਦਾਤ ਉਹ ਮੁੰਡੇ ਲਖਵਿੰਦਰ ਦੀ ਹੈ, ਗਰੇਵਾਲ ਜਿਹੜਾ ਮੁਹਾਲੀ ਟੈਕਸੀ ਚਲਾਉਂਦਾ, ਅਸੀਂ ਉਹਨੂੰ ਦੋਵਾਂ ਜਣਿਆਂ ਨੇ ਆਖਦਾ ਪੁੱਤ ਅਸੀਂ ਤਾਂ ਭੋਗੀ ਬੈਠੇ ਹਾਂ, ਸਾਡੀ ਉਮਰ ਦਾ ਤਕਾਜ਼ਾ, ਕਿਉਂਕਿ ਜਿਵੇਂ ਉਹ ਅੱਕੇ ਪਿਆ ਸਭ ਤੋਂ ਪਹਿਲਾਂ ਤੇਰਾ ਨੁਕਸਾਨ ਕਰਕੇ ਸਾਨੂੰ ਪਿੱਛੋਂ ਕਰਨਗੇ, ਤੂੰ ਬਾਜਾ ਤੇ ਸਾਨੂੰ ਜੋ ਹੁੰਦਾ ਹੋਣ ਦੇ। ਉਹ ਕਹਿੰਦਾ ਵੀ ਨਹੀਂ, ਜੇ ਮੈਂ ਆਪਦੀ ਸੁਰੱਖਿਆ ਕਰਨ ਚ ਸਵਾਰੀ ਦੀ ਨਹੀਂ ਰੱਖ ਸਕਦਾ ਤੇ ਮੇਰੀ ਟੈਕਸੀ ਚਲਾਉਣੀ ਫਿੱਟ ਲਾਹਨਤ ਹੈ। ਉਹ ਸਾਡੇ ਪਿੰਡ ਦਾ ਮੁੰਡਾ ਚਿਮਨੇ ਵਾਲੇ ਦਾ, ਚਿਮਨੇ ਵਾਲਾ ਹੀ ਮੇਰਾ ਪਿੰਡ ਹੈ, ਮੁਹਾਲੀ ਚਲਾਉਂਦਾ ਉਹ, ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ।
ਜੀ। ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਜੀ? ਜੀ ਅੱਛਾ, ਇਹ ਜਦੋਂ ਤੁਸੀਂ ਸੌ ਨੰਬਰ ਡਾਇਲ ਕੀਤਾ।
ਇੱਕ ਮਿੰਟ ਇੱਕ ਮਿੰਟ ਸੁਣ, ਜਦ
ਹਾਂਜੀ
ਮੈਂ ਅਸੀਂ ਸੌ ਨੰਬਰ ਤੇ ਡਾਇਲ ਕਰਾਂ, ਕਦੋਂ ਪੁੱਛਣ ਲੋਕੇਸ਼ਨ ਕੀ ਆ, ਦੱਸਿਆ ਕਿ ਨੈਸ਼ਨਲ ਹਾਈਵੇ ਤੇ ਆ, ਉੱਤੇ ਆ ਹਾਂਸੀ ਦੇ ਆਸੇ ਪਾਸੇ, ਸਾਨੂੰ ਓਪਰੀ ਜਗ੍ਹਾ, ਸਾਨੂੰ ਲੋਕੇਸ਼ਨ ਨਹੀਂ। ਫਿਰ ਅਸੀਂ ਲੋਕੇਸ਼ਨ ਵੀ ਸ਼ੇਅਰ ਕੀਤੀ। ਉੱਥੇ ਜਦੋਂ ਇੱਕ ਨੋਵਾ ਕਾਰ ਮਿਲੀ ਸਾਨੂੰ ਪਿੱਛੋਂ ਦੀ, ਜਿਹਦਾ ਪੀ ਬੀ ਉਨੱਤੀ ਨੰਬਰ ਸੀ, ਸਾਰਾ ਤਾਂ ਨਹੀਂ ਅਸੀਂ ਪੜਿਆ, ਉਹਨੇ ਉਹ ਸਾਡੇ ਅੱਗੇ ਤੇ ਅਸੀਂ ਉਹਦੇ ਪਿੱਛੇ ਲਾਤੀ। ਇਹਨਾਂ ਲੁਟੇਰਿਆਂ ਨੇ ਨੋਵਾ ਦੇ ਅੱਗੇ ਕਰਕੇ ਆਪਦੀ ਕਾਰ ਲਾਤੀ।
ਜੀ
ਇਹਨਾਂ ਨੇ ਨੋਵਾ ਨੂੰ ਜਾਣ ਦਿੱਤਾ, ਸਾਡੀ ਫਿਰ ਰੋਕ ਲਈ।
ਜੀ
ਜੇ ਟੇਢੀ ਕਰਕੇ ਠਾਲੀ, ਜੇ ਤਾਂ ਅਸੀਂ ਅੱਗੇ ਕਰੀ ਅੱਗੇ ਕਰ ਲੈਣ, ਜੇ ਪਿੱਛੇ ਕਰੀਏ ਤਾਂ ਅਸੀਂ ਪਿੱਛੇ ਕਰ ਲੈਣ। ਮੈਂ ਆਖਿਆ ਲਖਵਿੰਦਰ ਪਿੱਛੇ ਮੁੜ ਪੁੱਤ, ਹੁਣ ਆਪਣੇ ਕੋਲ ਹੋਰ ਚਾਰਾ ਨਹੀਂ। ਪਰ ਉਹ ਜਗ੍ਹਾ ਚੌੜੀ ਸੀ, ਸਾਡੀ ਕੁਦਰਤ ਨੇ ਇਹ ਸਾਹ ਫੜਿਆ ਵੀ ਅਸੀਂ ਬੈਕ ਤੇ ਚੱਲ ਪਏ ਪਿੱਛੇ ਨੂੰ ਦਿੱਲੀ ਵੱਲ ਨੂੰ।
ਜੀ।
ਉਸ ਵਾਟ ਅਸੀਂ ਗਲਤ ਰਸਤੇ ਆ ਕੇ ਫਿਰ ਕੱਟ ਮਿਲਿਆ, ਅਸੀਂ ਖੱਬੇ। ਉੱਥੇ ਉੱਥੇ ਇੰਡੀਅਨ ਆਇਲ ਦਾ ਪੰਪ ਸੀਗਾ ਤੇ ਪੁਲਿਸ ਦੇ ਸੌ ਨੰਬਰ ਤੇ ਮੇਰੀ ਬਹਿਸ ਹੁੰਦੀ ਰਹੀ ਵੀ ਸਾਨੂੰ ਮਰਿਆ ਤਾਂ ਤੁਸੀਂ ਆਓਗੇ, ਤੁਹਾਡਾ ਕੋਈ ਬੰਦਾ ਨਹੀਂ ਕਿਤੇ। ਫਿਰ ਉੱਥੋਂ ਆ ਕੇ ਜਦੋਂ ਅਸੀਂ ਠੱਲ ਕੇ ਨਾ ਟੈਕਸੀ ਤੇ ਜਿਹੜਾ ਉਹਨਾਂ ਦਾ ਇੰਡੀਅਨ ਆਇਲ ਦਾ ਪੰਪ ਸੀ ਉਹਦੇ ਪਿਛਲੇ ਪਾਸੇ ਬਾਥਰੂਮ ਸੀ ਜਿਹਦਾ ਲੋਹੇ ਦਾ ਗੇਟ ਲੱਗਿਆ ਸੀ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਮਲੋਟ ਦਾ ਸੀਗਾ, ਬੁਰਜਨ ਪਿੰਡ ਆ, ਤੇ ਇੱਕ ਡਰਾਈਵਰ, ਅਸੀਂ ਅੰਦਰ ਵੜ ਕੇ ਬਾਥਰੂਮ ਲੌਕ ਕਰ ਲਿਆ ਵੀ ਜਿਹੜਾ ਸਮਾਨ ਲਿਜਾਂਦਾ ਲਿਜਾ ਜਾਂਦਾ, ਸਾਡਾ ਅਸੀਂ ਜ਼ਿੰਦਗੀ ਬਚ ਜੂਗੀ। ਉਹਨਾਂ ਨੇ ਆ ਕੇ ਜਦੋਂ ਪਿੱਛੋਂ ਆ ਕੇ ਬ੍ਰੇਕ ਮਾਰੀ ਗੱਡੀ ਦੀ, ਚੰਗਿਆੜਾ ਨਿਕਲੀਆਂ ਜਿਵੇਂ ਇੰਨੇ ਬ੍ਰੇਕ ਜ਼ਬਰਦਸਤ ਮਾਰਿਆ, ਪਰ ਉਹ ਅੰਦਰ ਨਹੀਂ ਆਏਗੇ।
ਜੀ
ਉਸ ਤੋਂ ਬਾਅਦ ਕਹਿੰਦੇ ਕਿੱਥੇ? ਅਸੀਂ ਆਖਿਆ ਜਿੰਨਾ ਚਿਰ ਫੋਰਸ ਨਹੀਂ ਆਉਂਦੀ, ਅਸੀਂ ਪਿਛਲੇ ਪਾਸੇ ਬਾਥਰੂਮ ਦੇ ਵਿੱਚ ਲਿਖਿਆ, ਪੁਲਿਸ ਦਾ ਫੋਨ ਆਇਆ, ਜਦੋਂ ਤੁਸੀਂ ਆ ਗਏ ਅਸੀਂ ਬਾਹਰ ਆ ਜਾਂਗੇ। ਫਿਰ ਇੱਕ ਗੱਡੀ ਆ ਗਈ, ਫਿਰ ਉਹ ਤੇ ਅਸੀਂ ਜੀ ਸਿਕਿਉਰਿਟੀ ਪ੍ਰੋਵਾਈਡ ਆ, ਤੁਹਾਨੂੰ ਦੱਸੋ ਕੀ ਚਾਹੀਦਾ। ਅਸੀਂ ਆਖਿਆ ਡੇਢ ਸੌ ਕਿਲੋਮੀਟਰ ਅਸੀਂ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਹਾਂ, ਤੁਸੀਂ ਕਿੱਥੇ ਬੈਠੇ ਆ?
ਤਾਂ ਇੰਨੇ ਨੂੰ ਉਹ ਕਹਿੰਦੇ ਬਾਬਾ ਜੀ ਤੁਸੀਂ ਰਹਿਣ ਦਿਓ। ਇੱਕ ਦੂਜੇ ਦਵਿੰਦਰ ਨੂੰ ਕਹਿੰਦੇ ਤੁਸੀਂ ਦੱਸੋ ਜੀ, ਜਦੋਂ ਅਸੀਂ ਆਏ ਆ, ਅਸੀਂ ਜਦੋਂ ਤੁਸੀਂ ਫੋਨ ਕੀਤਾ ਅਸੀਂ ਛੇਤੀ ਆ ਗਏ ਆ, ਤੁਹਾਨੂੰ ਫੋਰਸ ਤੇ ਕੋਈ ਇਤਰਾਜ਼ ਨਹੀਂ, ਫੋਰਸ ਨੇ ਤੁਹਾਡੀ ਬੜੀ ਸੁਰੱਖਿਆ ਕੀਤੀ ਹੈ। ਮੇਰੇ ਨਾਲ ਜਿਹੜਾ ਦਵਿੰਦਰ ਉਹ ਤੋਂ ਬਿਆਨ ਦਵਾਏ ਗਏ, ਮੈਨੂੰ ਕਹਿੰਦੇ ਤੁਸੀਂ ਰਹਿਣ ਦਿਓ। ਅੱਜ ਮੈਂ ਪ੍ਰੈਸ ਕਾਨਫਰੰਸ ਫਾਜ਼ਿਲਕਾ ਕਰਨ ਜਾ ਰਿਹਾ ਤੇ ਦੱਸਾਂਗੇ ਵੀ ਸਾਡੇ ਪੰਜਾਬੀਆਂ ਨਾਲ ਕੀ ਹਾਲ ਹੁੰਦਾ। ਤੇ ਇੱਕ ਮੈਂ ਪੰਜਾਬੀ ਵੀਰਾਂ ਨੂੰ ਆਪਦੇ ਚੈਨਲ ਰਾਹੀਂ ਕਹਿੰਦਾ ਵੀ ਹਰਿਆਣੇ ਦੇ ਕਿਸੇ ਹੋਟਲ ਤੇ ਨਾ ਠਹਿਰੋ, ਘਰੋਂ ਚਾਹ ਪਾਣੀ ਪੀ ਕੇ ਜਾਓ ਤੇ ਜਾਓ, ਕਿਸੇ ਹੋਟਲ 'ਚ ਨਾ ਵੜੋ। ਇਹਨਾਂ ਦੇ ਅੱਡੇ ਬਣੇ ਹੋਏ ਆ। ਬੀਜੇਪੀ ਸਰਕਾਰ ਪੰਜਾਬ ਨੂੰ ਵੇਖਣਾ ਨਹੀਂ ਚਾਹੁੰਦੀ ਗੀ ਵੀ ਪੰਜਾਬ ਦੇ ਕਿਸਾਨੀ ਜਿੰਨਾ ਚਿਰ ਪੰਜਾਬ ਦੇ ਏਅਰਪੋਰਟ ਕਾਮਯਾਬ ਨਹੀਂ ਹੁੰਦੇ, ਅਸੀਂ ਇਸੇ ਤਰ੍ਹਾਂ ਮਰਦੇ ਰਵਾਂਗੇ। ਕੁਛ ਸਾਡੇ ਵਿਦੇਸ਼ਾਂ 'ਚ ਮਰ ਜਾਣਗੇ, ਕੁਛ ਇਹਨਾਂ ਦੇ ਹੱਥੀਂ ਚੜ੍ਹ ਕੇ ਮਰਦੇ ਰਵਾਂਗੇ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈਗਾ ਵੀ ਕਿਹਨਾਂ ਵੱਲੋਂ ਇਹ ਕਾਰਵਾਈ ਹੋਈ ਹੈ?
ਕਾਰਵਾਈ ਜੇ ਅਸੀਂ ਕਿਆ ਸ਼ੱਕ ਹੈ, ਜਿਹੜਾ ਸਾਡੇ ਕੋਲੇ ਸਵਾ ਦੋ ਵਜੇ ਸਾਡੇ ਨਾਲ ਬੈਠੇ ਆ, ਜਦੋਂ ਉਹਨਾਂ ਨੇ ਉਹਦੇ ਉੱਤੇ ਉਤਰ ਕੇ ਹਾਂਸੀ ਬਾਈਪਾਸ ਜਿਹੜਾ ਓਵਰਫਲਾਈ, ਜਦੋਂ ਸਾਡੇ ਡਰਾਈਵਰ ਤੇ ਉਹਨਾਂ ਨੇ ਬਾਲ ਬੌਸ ਮਾਰਿਆ, ਬੇਸਬਾਲ ਤੇ ਸ਼ੀਸ਼ਾ ਤੋੜਿਆ, ਮੇਰੇ ਸਾਈਡ ਤੇ ਆ ਕੇ ਮਾਰੇ, ਜਦੋਂ ਥੱਲੇ ਉਤਰਿਆ ਸਾਨੂੰ ਉਦੋਂ ਜੱਜਮੈਂਟ ਹੋ ਗਈ ਵੀ ਇਹ ਬੰਦੇ ਉਹੀ ਆ ਜਿਨ੍ਹਾਂ ਨੇ ਸਾਡੇ ਨਾਲ ਬੈਠ ਕੇ ਚਾਹ ਪੀਤੀ ਉੱਥੇ ਦੂਜੇ ਬੈਂਚ।
ਜੀ। ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਪੰਜਾਬ ਦੇ ਵਿੱਚ ਜਦੋਂ ਤੁਸੀਂ ਪਹੁੰਚੇ ਹੋ ਕੋਈ ਦਰਜ ਕਰਵਾਈ ਹੈ?
ਮੈਂ ਪੰਜਾਬ ਪ੍ਰਸ਼ਾਸਨ ਨੂੰ ਜੀ, ਮੈਂ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਸਟੇਟ ਦਾ ਪ੍ਰੈਸ ਸਕੱਤਰ ਹੈ, ਪੰਜਾਬ ਪੈਨਸ਼ਨ ਐਸੋਸੀਏਸ਼ਨ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ, ਮੈਂ ਰਿਟਾਇਰਡ ਟੀਚਰ ਹੈ। ਅੱਜ ਮੈਂ ਪ੍ਰੈਸ ਕਾਨਫਰੰਸ ਕਰਨਾ, ਸੋਮਵਾਰ ਨੂੰ ਮੈਂ ਜਥੇਬੰਦੀਆਂ ਨੂੰ ਨਾਲ ਲੈ ਕੇ ਐਸਐਸਪੀ ਨੂੰ ਤੇ ਡੀਸੀ ਨੂੰ ਮਿਲ ਕੇ ਮੰਗ ਪੱਤਰ ਦਿਆਂਗੇ ਵੀ ਸਾਡੀ ਸੁਰੱਖਿਆ ਕੌਣ ਕਰੂਗਾ।
ਅੱਛਾ, ਤੁਸੀਂ ਇਹ ਮੰਨਦੇ ਹੋ ਵੀ ਤੁਹਾਡੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਹੋਣ ਕਰਕੇ ਵੀ ਤੁਹਾਡੇ ਤੇ ਹਮਲਾ ਹੋ ਸਕਦਾ, ਇਹ ਕਾਰਨ ਵੀ ਹੈ ਜਾਂ ਫਿਰ ਉਹਨਾਂ ਦਾ ਕੋਈ ਲੁੱਟਣ ਦਾ ਹੀ ਟਾਰਗੇਟ?
ਮੈਂ ਕਹਿੰਦਾ ਜੀ ਸਾਰੀ ਸਾਰੀ ਫੋਰਸ ਤਾਂ ਸਾਰੀ ਫੋਰਸ ਤਾਂ ਉੱਧਰ ਲਾ ਛੱਡੀ ਹੈ ਸਿੰਘੂ ਬਾਰਡਰ ਤੇ।
ਜੀ
ਇਹ ਲੁੱਟਾ ਲੁਟੇਰਿਆਂ ਨੂੰ ਪਹਿਲ ਦੇ ਛੱਡੀ, ਉਹ ਇਹਨਾਂ ਨੂੰ ਇਹ ਆਇਡੈਂਟੀਫਾਈ ਨਹੀਂ ਹੋਣਾ ਵੀ ਇਹ ਕਿਸਾਨ ਯੂਨੀਅਨ ਦਾ ਜਾਂ ਆਮ ਨਾਗਰਿਕ ਹੈ, ਇਹਨਾਂ ਨੂੰ ਇਹ ਪਛਾਣ ਨਹੀਂ ਹੋਊਗੀ ਵੀ ਇਹ ਕੌਣ ਸੀ ਕੌਣ ਨਹੀਂ। ਪਰ ਜਦੋਂ ਲੁਟੇਰੇ ਤੁਸੀਂ ਫੋਰਸ ਤਾਂ ਸਾਰੀ ਉੱਧਰ ਲਾ ਛੱਡੀ ਵੀ ਦਿੱਲੀ ਨਾ ਕਿਸਾਨ ਜਾਵਣ, ਤੇ ਇਹ ਸਾਰੀ ਸਾਰਾ ਏਰੀਆ ਜਿਹੜਾ ਸਰਸ ਏਰੀਆ ਨੈਸ਼ਨਲ ਹਾਈਵੇ ਤੁਸੀਂ ਖਾਲੀ ਕਰ ਛੱਡਿਆ, ਇਹ ਕਿਉਂ ਖਾਲੀ ਕੀਤਾ?
ਜੀ। ਤੇ ਇੱਕ ਹੋਰ ਲਾਸਟ ਦੇ ਲਾਸਟ ਦੇ ਵਿੱਚ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਧੰਨਵਾਦ।
ਜਿਹੜੀ ਇੱਕ ਫੋਟੋ ਵੀ ਨਾਲ ਵਾਇਰਲ ਹੋ ਰਹੀ ਹੈ ਮਾਤਾ ਜੀ ਦੀ, ਉਹ ਤੁਹਾਡੀ ਹੋਈ ਹੈ ਜੀ?
ਉਹ ਮੇਰੀ ਮਿਸਿਸ ਹੈ ਜੀ, ਉਹਨੂੰ ਮੈਂ ਲੈਣ ਗਿਆ ਸੀ।
ਓਕੇ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬੂਟਾ ਸਿੰਘ ਚਿਮਨੇਵਾਲਾ, ਜ਼ਿਲ੍ਹਾ ਪ੍ਰਧਾਨ Punjab government Punjab pension association ਤੇ ਪ੍ਰੈਸ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਸਰ, ਮਿਹਰਬਾਨੀ।